ਸਤਿ ਸ੍ਰੀ ਅਕਾਲ ਕਿਸਾਨ ਭਰਾਵੋ, ਚੈਨਲ YouTube ਵਾਲੇ ਫਾਰਮਰ ਦੇਖ ਰਹੇ ਹੋ ਜੀ। ਜਾਣਕਾਰੀ ਦੇਣ ਜਾ ਰਹੇ ਹਾਂ ਜੀ ਪੂਰੇ ਹਫਤੇ ਦੀ, ਆਉਂਦੇ ਸੱਤ ਦਿਨਾਂ ਦੇ ਵਿੱਚ ਪੰਜਾਬ ਦੇ ਮੌਸਮ ਦੇ ਹਾਲਾਤ ਕੀ ਰਹਿਣਗੇ। ਅਲਰਟ ਜਿਹੜਾ ਜਾਰੀ ਹੋਇਆ ਜੀ, ਇਹ ਤੀਹ ਸਤੰਬਰ ਨੂੰ ਅਲਰਟ ਜਾਰੀ ਹੋਇਆ ਸੀ, ਜਿਸ ਦੇ ਮੁਤਾਬਕ ਆਉਂਦੇ ਚੌਵੀ ਘੰਟੇ ਮੌਸਮ ਡਰਾਈ ਹੈ ਜੀ, ਕੋਈ ਵੱਡੀ ਕਾਰਵਾਈ ਨਹੀਂ ਹੈ। ਬਠਿੰਡੇ ਵਿੱਚ ਸਭ ਤੋਂ ਜ਼ਿਆਦਾ ਤਾਪਮਾਨ ਦੇਖਿਆ ਗਿਆ ਛੱਤੀ ਡਿਗਰੀ ਦੇ ਕਰੀਬ ਅਤੇ ਸਿਰਸਾ ਹਰਿਆਣਾ ਵਿੱਚ ਵੀ ਤਾਪਮਾਨ ਬ ਕਾਫੀ ਜ਼ਿਆਦਾ ਵਧੇ ਹੋਏ ਦਿਖਾਈ ਦੇ ਰਹੇ ਨੇ। ਸਾਢੇ ਸੈਂਤੀ ਸੋਰੀ ਸਾਢੇ ਛੱਤੀ ਤੋਂ ਲੈ ਕੇ ਸੈਂਤੀ ਡਿਗਰੀ ਤੱਕ ਤਾਪਮਾਨ ਹਰਿਆਣਾ ਵਿੱਚ ਵੀ ਇਸ ਟਾਈਮ ਬਣਿਆ ਹੋਇਆ ਹੈ ਜੀ। ਹੁਣ ਗੱਲ ਕਰ ਲੈਂਦੇ ਹਾਂ ਆਉਂਦੇ ਸੱਤ ਦਿਨਾਂ ਦੇ ਮੌਸਮ ਦੀ। ਤੀਹ ਤਰੀਕ ਲੰਘ ਚੁੱਕੀ ਹੈ ਜੀ, ਕੋਈ ਵੱਡਾ ਅਲਰਟ ਨਹੀਂ ਹੈ। ਇੱਕ ਤਰੀਕ ਤੋਂ ਲੈ ਕੇ ਤਿੰਨ ਤਰੀਕ ਤੱਕ ਪਹਿਲਾਂ ਗੱਲ ਕਰਾਂਗੇ। ਮੌਸਮ ਖੁਸ਼ਕ ਅਤੇ ਸਾਫ਼ ਬਣੇ ਰਹਿਣ ਦੀ ਉਮੀਦ ਹੈ। ਹਵਾ ਪੱਛਮ ਦਿਸ਼ਾ ਤੋਂ ਲਗਾਤਾਰ ਚੱਲਦੀ ਰਹੇਗੀ। ਤਾਪਮਾਨ ਜਿਹੜਾ ਬਠਿੰਡਾ, ਸੰਗਰੂਰ ਬੈਲਟ, ਮਾਨਸਾ ਜ਼ਿਲ੍ਹਾ ਹੋ ਗਿਆ ਜੀ, ਫਾਜ਼ਿਲਕਾ, ਫਿਰੋਜ਼ਪੁਰ, ਇਹਨਾਂ ਇਲਾਕਿਆਂ ਦੇ ਵਿੱਚ ਤਾਪਮਾਨ ਛੱਤੀ ਤੋਂ ਪੈਂਤੀ ਡਿਗਰੀ ਤੱਕ ਆਮ ਬਣਿਆ ਰਹੇਗਾ। ਕਿਸੇ ਤਰੀਕੇ ਦੀ ਬੱਦਲਵਾਈ ਤੇ ਮੀਂਹ ਦੇ ਸਿਸਟਮ ਨਹੀਂ ਹਨ। ਬਾਕੀ ਪੰਜਾਬ ਦੀ ਗੱਲ ਕਰੀਏ, ਉੱਤਰੀ ਪੰਜਾਬ ਜਿਹਦੇ ਵਿੱਚ ਅੰਮ੍ਰਿਤਸਰ, ਪਠਾਨਕੋਟ, ਗੁਰਦਾਸਪੁਰ, ਜਲੰਧਰ, ਕਪੂਰਥਲਾ ਇਹ ਇਲਾਕੇ ਨੇ, ਇਹਨਾਂ ਵਿੱਚ ਤਾਪਮਾਨ ਤੇਤੀ ਡਿਗਰੀ ਅਤੇ ਸੈਂਟਰਲ ਪੰਜਾਬ ਲੁਧਿਆਣਾ, ਮੋਗਾ, ਪਟਿਆਲੇ ਤੋਂ ਲੈ ਕੇ ਰੂਪਨਗਰ, ਮੋਹਾਲੀ ਇਹ ਇਲਾਕਿਆਂ ਵਿੱਚ ਤਾਪਮਾਨ ਚੌਂਤੀ ਤੋਂ ਪੈਂਤੀ ਡਿਗਰੀ ਤੱਕ ਆਮ ਬਣੇ ਰਹਿਣਗੇ ਜੀ। ਫਿਰ ਉਸ ਤੋਂ ਇਲਾਵਾ ਗੱਲ ਕਰ ਲੈਂਦੇ ਚਾਰ, ਪੰਜ ਅਤੇ ਛੇ ਤਰੀਕ ਦੀ। ਇਹਨਾਂ ਦਿਨਾਂ ਦੇ ਵਿੱਚ ਹਲਕੀ ਦਰਮਿਆਨੀ ਜਿਹੜੀ ਹਵਾ ਸਾਨੂੰ ਉਹ ਦੱਖਣ ਪੂਰਬ ਦਿਸ਼ਾ ਤੋਂ ਚੱਲਦੀ ਹੋਈ ਦਿਖਾਈ ਦੇਵੇਗੀ, ਜਿਸ ਦੇ ਨਾਲ ਆਪਾਂ ਉਮੀਦ ਲਗਾ ਸਕਦੇ ਹਾਂ ਕਿ ਦੁਬਾਰਾ ਤੋਂ ਨਮੀ ਦੀ ਐਂਟਰੀ ਪੰਜਾਬ ਦੇ ਵਿੱਚ ਹੋ ਸਕਦੀ ਹੈ, ਜਿਸ ਦੇ ਨਾਲ ਸਾਨੂੰ ਹਲਕੇ ਦਰਮਿਆਨੀ ਕਿਣਮਣ ਕਣੀ ਦੀਆਂ ਖਬਰਾਂ ਪੰਜਾਬ ਦੇ ਵਿੱਚ ਦੇਖਣ ਨੂੰ ਮਿਲ ਸਕਦੀਆਂ ਨੇ। ਪਰ ਹਜੇ ਵੱਡਾ ਕੋਈ ਅਲਰਟ ਜਾਰੀ ਨਹੀਂ ਹੋਇਆ, ਜਿਸ ਤੋਂ ਕਿ ਸਾਫ਼ ਪਤਾ ਲੱਗਦਾ ਹੈ ਕਿ ਪੰਜਾਬ ਦੇ ਵਿੱਚ ਮੌਸਮ ਇਸ ਹਫ਼ਤੇ ਠੀਕ ਬਣਿਆ ਰਹੇਗਾ। ਕਿਸਾਨਾਂ ਦੇ ਪੱਖ ਤੋਂ ਗੱਲ ਕੀਤੀ ਜਾਵੇ, ਝੋਨੇ ਅਤੇ ਮੱਕੀ ਦੀ ਫਸਲ ਦੀ ਵਾਢੀ ਦਾ ਟਾਈਮ ਹੈ ਅਤੇ ਨਵੀਆਂ ਫਸਲਾਂ ਦੀ ਬਾਕੀ ਗੱਲਬਾਤ ਚੱਲਦੀ ਰਹਿੰਦੀ ਹੈ, ਜਿਸ ਦੇ ਕਾਰਨ ਕਿਸਾਨਾਂ ਦਾ ਨੁਕਸਾਨ ਹੋ ਸਕਦਾ ਹੈ ਅਗਰ ਕੋਈ ਅਣਸੁਖਾਵਾਂ ਮੌਸਮ ਚੇਂਜ ਹੁੰਦਾ ਹੈ। ਪਰ ਫਿਲਹਾਲ ਕੋਈ ਵੱਡੀ ਕਾਰਵਾਈ ਦਿਖਾਈ ਨਹੀਂ ਦੇ ਰਹੀ। ਉਮੀਦ ਕਰਾਂਗੇ ਕਿ ਮੌਸਮ ਸਾਫ਼ ਬਣਿਆ ਰਹੇਗਾ, ਖੁਸ਼ਕ ਬਣਿਆ ਰਹੇਗਾ, ਕਿਸਾਨਾਂ ਦੇ ਲਈ ਕੋਈ ਵੱਡੀ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਚੈਨਲ 'ਤੇ ਨਵੇਂ ਹੋ ਕਿਸਾਨ ਵੀਰ ਹੋ, ਲਗਾਤਾਰ ਮੌਸਮ ਦੀ ਜਾਣਕਾਰੀ ਦੀ ਲੋੜ ਰਹਿੰਦੀ ਹੈ, ਕਿਰਪਾ ਕਰਕੇ ਸਾਡਾ ਚੈਨਲ ਸਬਸਕ੍ਰਾਈਬ ਕਰ ਦਿਓ ਤਾਂ ਕਿ ਤੁਹਾਨੂੰ ਮੌਸਮ ਦੀ ਹਰੇਕ ਜਾਣਕਾਰੀ ਸਮੇਂ ਸਿਰ ਮਿਲ ਸਕੇ। ਮਿਲਦੇ ਹਾਂ ਜੀ ਨਵੀਂ ਅਪਡੇਟ ਦੇ ਵਿੱਚ। ਜਿਵੇਂ ਹੀ ਮੌਸਮ ਦੀ ਕੋਈ ਜਾਣਕਾਰੀ ਆਉਂਦੀ ਹੈ ਜਾਂ ਫਿਰ ਕਿਸਾਨਾਂ ਸੰਬੰਧੀ ਕੋਈ ਅਲਰਟ ਜਾਰੀ ਹੋਵੇਗਾ, ਉਦੋਂ ਤੱਕ ਚੈਨਲ YouTube ਵਾਲੇ ਫਾਰਮਰ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰ ਦਿਓ। ਧੰਨਵਾਦ ਸਾਰੇ ਦਰਸ਼ਕ ਵੀਰਾਂ ਦਾ ਜੀ।